ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਆ ਕਿ ਤੁਸੀਂ ਸਾਰੇ ਹੀ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ, ਸਾਰੇ ਪਰਿਵਾਰ ਦੇ ਮੈਂਬਰ, ਸਾਰੇ ਆਂਢ ਗੁਆਂਢ, ਸਾਰੀ ਟੀਮ ਮੈਂਬਰ ਸਾਰੇ ਠੀਕ ਠਾਕ ਵਧੀਆ। ਤੇ ਅੱਜ ਹੈਗੀ ਆ ਜੀ ਛੁੱਟੀ ਬੱਚਿਆਂ ਨੂੰ ਸਰਕਾਰੀ, ਤੇ ਵੀਡੀਓ ਸਾਡੀ ਨਹੀਂ ਸੀ ਬਣਨੀ, ਮਤਲਬ ਸਾਡਾ ਰੋਲ ਨਹੀਂ ਸੀ ਹੈਗਾ ਦੋਨਾਂ ਜਾਣਿਆਂ ਦਾ। ਤੇ ਅਸੀਂ ਸੋਚਿਆ ਵੀ ਚਲੋ ਬੱਚਿਆਂ ਨੂੰ ਵੀ ਛੁੱਟੀ ਆ ਤੇ ਕਿਤੇ ਨਾ ਕਿਤੇ ਇਹਨਾਂ ਨੂੰ ਲੈ ਕੇ ਜਾਂਦੇ ਆ। ਤੇ ਕਰਦਿਆਂ ਕਰਦਿਆਂ ਸਾਡੀ ਸਲਾਹ ਬਣ ਗਈ ਆ ਡੇਰਾ ਬਾਬਾ ਨਾਨਕ, ਗੁਰਦੁਆਰਾ ਚੋਲਾ ਸਾਹਿਬ, ਜਿਹੜਾ ਬਾਰਡਰ ਦੇ ਉੱਪਰ ਬਿਲਕੁਲ ਕਰਤਾਰਪੁਰ ਡੇਰਾ ਬਾਬਾ ਨਾਨਕ ਲਾਂਘਾ ਬਣਿਆ ਵਾ ਪਿਛਲੇ ਹਨਾ 4-5 ਸਾਲ। ਤੇ ਉਹ ਬੱਚਿਆਂ ਨੇ ਨਹੀਂ ਸੀ ਦੇਖੀ ਹੈਗੀ ਜਗ੍ਹਾ ਉਹ, ਤੇ ਨਾ ਹੀ ਉਹ ਗੁਰਦੁਆਰਾ ਸਾਹਿਬ ਕਦੀ ਗਏ ਹੀ ਆ। ਤੇ ਮੈਂ ਕਿਹਾ ਚਲੋ ਅੱਜ ਜੇ ਛੁੱਟੀ ਆ ਤੇ ਤੁਹਾਨੂੰ ਵੀ ਲੈ ਕੇ ਚੱਲਦੇ ਆ। ਨਾਲੇ ਸਾਡੇ ਉੱਥੇ ਡੈਡੀ ਜੀ ਦੀ ਭੂਆ ਜੀ ਆ, ਮੇਰੇ ਡੈਡੀ ਜੀ ਦੀ ਭੂਆ ਜੀ, ਤੇ ਚਲੋ ਉਹਨਾਂ ਨੂੰ ਮਿਲ ਕੇ ਆਉਣਾ ਵਾ। ਤੇ ਮੈਂ ਕਿਹਾ ਚਲੋ ਨਾਲੇ ਉਹਨਾਂ ਨੂੰ ਮਿਲ ਆਵਾਂਗੇ, ਨਾਲੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਕੇ ਲਿਆਉਂਦੇ ਆ। ਬਾਰਡਰ ਸਾਹਮਣੇ ਕਰਤਾਰਪੁਰ ਸਾਹਿਬ ਗੁਰਦੁਆਰਾ ਪਾਕਿਸਤਾਨ ਵਿੱਚ ਆ ਜਿਹੜਾ, ਉਹ ਵੀ ਨਜ਼ਰ ਆਉਂਦਾ ਵਾ।
ਜਦੋਂ ਕਿਤੇ ਹੋਇਆ ਕਰਮਾਂ ਵਿੱਚ ਫਿਰ ਤੇ ਗਾਂਹ ਜਾ ਕੇ ਦਰਸ਼ਨ ਕਰਾਂਗੇ, ਕੋਲ ਜਾ ਕੇ, ਪਰ ਹਾਲੇ ਤੇ
ਫਿਰ ਤੇ ਚਲੋ ਪਾਕਿਸਤਾਨ ਵੀ ਜਾਵਾਂਗੇ ਜੇ ਕਰਮਾਂ 'ਚ ਹੋਇਆ ਸਾਰਾ ਕੁਝ ਹਨਾ, ਜੇ ਪ੍ਰਮਾਤਮਾ ਨੇ ਚਾਹਿਆ।
ਵੈਸੇ ਤੇ ਅੱਜ ਸਲਾਹ ਸੀ ਸਾਡੀ ਉੱਥੇ ਫਤਿਹਗੜ੍ਹ ਸਾਹਿਬ ਜਾਣ ਦੀ।
ਹਾਂਜੀ।
ਪਰ ਇਹ ਆ ਵੀ ਉਹ ਥੋੜੀ ਜਿਹੀ ਸਲਾਹ ਕੈਂਸਲ ਹੋ ਗਈ।
ਘਰੇਲੂ ਕਾਰਨਾਂ ਕਰਕੇ, ਕੰਮਾਂ ਕਾਰਾਂ ਕਰਕੇ ਉਹ ਅਜੇ ਡਿਲੇ ਪਈ ਜਾ ਰਿਹਾ। ਚਲੋ ਜਦੋਂ ਪਰਮਾਤਮਾ ਦਾ ਹੁਕਮ ਹੋਣਾ ਜਾਇਆ ਉਦੋਂ ਹੀ ਜਾਣਾ ਵਾ। ਪਰ ਚਲੋ ਇਹ ਸਾਡੇ ਨਜ਼ਦੀਕ ਵਾ, 60 ਕੁ ਕਿਲੋਮੀਟਰ ਦਾ ਪੈਂਦਾ ਪੈਂਡਾ। ਤੇ ਚਲੋ ਆਪਾਂ ਇੱਥੇ ਚੱਲਦੇ ਹਾਂ, ਨਾਲੇ ਬੱਚੇ ਵੀ ਦੇਖ ਆਉਣਗੇ ਗੁਰਦੁਆਰਾ ਸਾਹਿਬ ਕਦੀ ਗਏ ਨਹੀਂ ਆ, ਨਾਲੇ ਬਾਰਡਰ ਤੇ ਨਾਲੇ ਕਰਤਾਰਪੁਰ ਸਾਹਿਬ ਜਿਹੜਾ ਪਾਕਿਸਤਾਨ ਗੁਰਦੁਆਰਾ ਵਾ ਉਹਦੇ ਦੂਰੋਂ ਦਰਸ਼ਨ, ਚਲੋ ਜਿੰਨਾ ਚਿਰ ਹੈ ਕਰਮਾਂ 'ਚ ਦੂਰੋਂ ਦਰਸ਼ਨ ਕਰਾਂਗੇ, ਜਦੋਂ ਕਿਤੇ ਕਰਮਾਂ 'ਚ ਕੀਤਾ ਪਰਮਾਤਮਾ ਨੇ ਤਾਂ ਉਦੋਂ ਫਿਰ ਉੱਥੇ ਜਾ ਕੇ ਵੀ ਦਰਸ਼ਨ ਕਰਕੇ ਆਵਾਂਗੇ। ਤੇ ਬਾਕੀ ਬੱਚੇ ਇੱਧਰ ਰੈਡੀ ਆ। ਬੱਚਿਓ ਆਪਣੀਆਂ ਗੱਲਾਂ 'ਚ ਲੱਗੀਆਂ ਬਸ ਇਹ, ਉਹਨੇ ਡੋਗੀ ਨੂੰ ਫੜਿਆ ਹਰ ਵਾਰ ਦੀ ਤਰ੍ਹਾਂ ਹੀ। ਸ਼ਰੀ ਬਹਿ ਗਿਆ ਵਿੱਚ। ਤੇ ਚਲੋ ਚੱਲਦੇ ਆ ਫਿਰ ਹਨਾ, ਚੱਲ ਕੇ ਚਲੋ ਦਰਸ਼ਨ ਦੀਦਾਰੇ ਕਰਦੇ ਆ। ਤੁਸੀਂ ਵੀ ਚੱਲਿਓ ਸਾਡੇ ਨਾਲ ਹੀ, ਨਾਲ ਹੀ ਦਰਸ਼ਨ ਦੀਦਾਰੇ ਕਰਿਓ ਗੁਰਦੁਆਰਾ ਚੋਲਾ ਸਾਹਿਬ।
ਨਾਲ ਚੱਲੇ ਨੇ ਚਾਚੀ ਜੀ ਤੇ ਸਾਡੇ।
ਚਾਚੀ ਜੀ, ਹਾਂ, ਉਹ ਵੀ ਵੇਟ ਕਰਨ ਡੇ ਸਾਡੇ, ਉਹ ਖੜੇ ਆ, ਤੇ ਉਹਨਾਂ ਨੂੰ ਨਾਲ ਲੈ ਕੇ ਚੱਲੇ ਆਪਾਂ ਦੋਨਾਂ ਨੂੰ। ਤੇ ਚਲੋ ਚੱਲਦੇ ਆ ਫਿਰ।
ਚਲੋ ਜੀ।
ਹਾਂਜੀ, ਹੋ ਗਈ ਤਿਆਰੀ?
ਚਲੋ ਚਾਚਾ ਜੀ ਨੂੰ ਕਰ ਲਿਆ ਤਿਆਰ ਨਾਲ। ਚਾਚੀ ਜੀ ਕਿੱਥੇ ਆ?
ਚਾਚੀ ਜੀ ਉਹ ਗਈ ਜੀ ਸੰਗਣ।
ਚਲੋ ਆ ਜਾਂਦੇ ਆਪੇ। ਨਵ ਕਿੱਥੇ ਆ ਪੁੱਤ? ਤੇ ਧੁੱਪਾਂ ਨਿਕਲ ਆਈਆਂ, ਕਣਕਾਂ ਦੇ ਰੰਗ ਬਦਲ ਗਏ ਆ, ਅਗੇਤੀਆਂ ਪਛੇਤੀਆਂ ਦੇ, ਉਹ ਜਰਾ ਪਹਿਲਾਂ ਵਾ ਬਾਅਦ ਵਿੱਚ ਆ। ਤੇ ਧੁੱਪਾਂ ਤਿੱਖੀਆਂ ਲੱਗਣ ਡਿਆ ਪਈਆਂ। ਚਲੋ ਚਲੀਏ, ਬੀਬੀਆਂ ਹੋ ਗਈਆਂ ਤਿਆਰ ਤੇ ਚਲੀਏ ਗੁਰਦੁਆਰਾ ਸਾਹਿਬ ਦੇ।
ਹੋ ਗਿਆ, ਵੇਖੋ ਕਿੱਡੀ ਸੋਹਣੀ।
ਆਹੋ, ਚੱਲ ਪਈਆਂ ਸੰਗਤਾਂ ਬਸ। ਇੱਧਰ ਚਾਚਾ ਜੀ ਹੁਣੀ ਆ, ਚਾਚੀ ਲੱਭਣ ਡੇ ਕਿੱਥੇ ਆ?
ਚਾਚੀ ਆ।
ਉਹ ਚਾਚੀ ਜੀ ਵੀ। ਚਲੋ ਚੱਲ ਕੇ ਕਰਦੇ ਆ ਦਰਸ਼ਨ ਦੀਦਾਰੇ ਫਿਰ।
ਆਓ ਅੱਗੇ ਵੀ ਆਉਣਾ ਗੁਰਦੁਆਰਾ ਬਾਬੇ ਦਾ।
ਪਹੁੰਚ ਗਏ ਜੀ ਅੱਧ ਵਿੱਚ। ਇਹ ਹੈਗਾ ਵਾ ਅੰਮ੍ਰਿਤਸਰ ਸਾਹਿਬ ਤੇ ਪਠਾਨਕੋਟ ਰੋਡ। ਪਹੁੰਚ ਗਏ ਜੀ ਡੇਰਾ ਬਾਬਾ ਨਾਨਕ।
ਇੱਕ ਵਾਰੀ ਜਦੋਂ ਅਸੀਂ ਆਏ ਉਦੋਂ ਸ਼ਹਿਰਾਜ ਹੀ ਆਇਆ ਇਕੱਲਾ ਨਾਲ ਨਾ।
ਗੁਰਦੁਆਰਾ ਕਿੱਥੇ? ਇਹ ਆ ਜੀ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਪਾਕਿਸਤਾਨ ਕੋਰੀਡੋਰ। ਇਹ ਸੜਕ ਨਵੀਂ ਬਣੀ ਸਾਰੀ ਦੀ ਸਾਰੀ। ਇੱਧਰੋਂ ਦੀ ਜਿਹੜੇ ਜਾਂਦੇ ਆ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਵਾਸਤੇ, ਇਹੀ ਰੋਡ ਪੈਂਦਾ ਵਾ। ਤੇ ਆਪਾਂ ਵੀ ਚੱਲੇ ਆਂ ਉਸੇ ਰੋਡ ਤੇ ਪਹਿਲਾਂ।
ਕਿਸੇ ਰੋਜ਼ ਨੂੰ।
ਕਿਸੇ ਰੋਡ, ਹਾਂ, ਕਿਸੇ ਰੋਜ਼ ਨੂੰ ਆਪਾਂ ਵੀ ਜਾਵਾਂਗੇ ਜ਼ਰੂਰ।
ਹਾਂਜੀ।
ਤੇ ਬੜੇ ਸੋਹਣੇ ਸਾਰੇ ਪ੍ਰਬੰਧ ਕੀਤੇ ਗਏ ਆ, ਬਹੁਤ ਵਧੀਆ ਲੱਗਦਾ ਵਾ।
ਐਡੇ ਸੋਹਣੇ ਰੋਡ ਆ। ਇੱਥੇ ਇੱਕ ਵਾਰੀ ਉਦੋਂ ਆਏ ਨਾ ਤੇ ਇੱਥੇ ਉਹਨਾਂ ਨੇ ਰੋਕਾ ਵੀ ਹੈਗਾ ਸੀ ਨਾ।
ਉਹ ਲੱਗੇ
ਚੈਕਿੰਗ ਕਰਕੇ ਫੇਰ ਭੇਜਦੇ ਆ।
ਹੁਣ ਵੀ ਰੋਕਣ ਲੱਗੇ ਮੇਰੇ ਖਿਆਲ ਨਾਲ, ਰੋਡ ਦੂਜੇ ਥਾਂ ਜਾਣਾ ਪੈਣਾ। ਇੱਥੋਂ ਆਪਾਂ ਨੂੰ ਡਾਈਵਰਟ ਕਰਤਾ ਇਹਨੂੰ ਵੀ ਤੁਹਾਡਾ ਰੋਡ ਇਹ ਵਾਲਾ ਵਾ। ਇਹ ਦੂਸਰੇ ਰੋਡ ਜਿਹੜੇ ਆ ਉਹ ਹੈਗੇ ਆ ਜਿਨ੍ਹਾਂ ਨੇ ਕਰਤਾਰਪੁਰ ਸਾਹਿਬ ਪਾਕਿਸਤਾਨ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾਣਾ। ਉਹ ਬੋਰਡ ਲੱਗਾ ਵੀ ਹੈਗਾ, ਲਿਖਿਆ ਵੀ ਆ ਸਾਰਾ ਕੁਝ। ਉਹਨਾਂ ਵਾਸਤੇ ਇੱਥੇ ਪਾਰਕਿੰਗ ਬਣੀ ਆ ਗੱਡੀਆਂ ਦੀਆਂ, ਉਹ ਇੱਥੇ ਪਾਰਕ ਕਰਕੇ ਫਿਰ ਚਲੇ ਜਾਂਦੇ, ਅੱਗੇ ਬੱਸਾਂ ਲੱਗੀਆਂ ਉਹਨਾਂ ਦੀਆਂ। ਤੇ ਸਾਨੂੰ ਆਪਾਂ ਬਾਰਡਰ ਤੱਕ ਹੀ ਜਾਣਾ ਵਾ, ਇਸ ਕਰਕੇ ਸਾਡਾ ਰੋਡ ਜਿਹੜਾ ਅਲੱਗ ਵਾ। ਇਹ ਜਿਨ੍ਹਾਂ ਨੇ ਜਾਣਾ ਵਾ ਉਹਨਾਂ ਦੀ ਇੱਧਰ ਗੱਡੀਆਂ ਪਾਰਕ ਹੁੰਦੀਆਂ ਨਾ।
ਇੱਥੋਂ ਉਹਨਾਂ ਦੀ ਬੱਸ ਹਨਾ, ਉਹਨਾਂ ਨੇ ਆਪਣੀ ਬੱਸ ਦੇਣੀ ਆ ਤੇ ਗੱਡੀਆਂ ਆਪਣੀਆਂ ਲੱਗ ਜਾਣੀਆਂ।
ਇੱਧਰ ਐਂ ਨੂੰ ਜਾਣਾ।
ਇੱਧਰ ਇੱਧਰ ਆਉਂਦੇ। ਖਿਲਾਰ ਦੋ ਗੱਡੀ। ਅੱਗੇ ਪੈਦਲ ਜਾਣਾ ਵਾ। ਆਓ ਵੇਖੋ, ਇੱਥੇ ਤੇ ਹੈਗਾ, ਇੱਥੇ ਵੇਖਣਾ।
ਗੱਡੀ ਕਰਤੀ ਜੀ ਪਾਰਕ ਰੋਡ ਤੇ, ਤੇ ਇੱਥੋਂ ਹੁਣ ਆਪਾਂ ਅੱਗੇ ਚੱਲਾਂਗੇ ਪੈਦਲ ਬਾਰਡਰ ਤੱਕ। ਲਓ ਜੀ, ਪਹੁੰਚ ਗਏ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਇੱਥੋਂ ਹੋ ਜਾਣੇ ਆ। ਹਾਂ, ਉਹ ਗੱਡੀਆਂ ਰਹਿ ਗਈਆਂ ਮਗਰ, ਤੇ ਇੱਥੋਂ ਪੈਦਲ ਯਾਤਰਾ ਅੱਗੇ। ਇਹ ਆ ਜੀ ਪਾਕਿਸਤਾਨ, ਪਾਕਿਸਤਾਨ ਤੇ ਇੰਡੀਆ ਦਾ ਬਾਰਡਰ।
ਉਹ ਗੁਰਦੁਆਰਾ?
ਨਹੀਂ ਨਹੀਂ, ਉਹ ਨਹੀਂ ਗੁਰਦੁਆਰਾ, ਗੁਰਦੁਆਰਾ ਕਾਫੀ ਦੂਰ ਇੱਥੋਂ 4 ਕਿਲੋਮੀਟਰ ਆ। ਇਹ ਆ ਜੀ ਗੁਰਦੁਆਰਾ ਕਰਤਾਰਪੁਰ ਸਾਹਿਬ ਪਾਕਿਸਤਾਨ। ਪਹਿਲਾਂ ਇੱਥੋਂ ਲੱਭਦੇ ਹੁੰਦੇ ਸੀ ਨਾ, ਤੇ ਹੁਣ ਨਹੀਂ ਲੱਭਦਾ, ਕਿਉਂਕਿ ਅੱਗੇ ਉਹ ਬਣ ਗਿਆ ਨਾ, ਬਿਲਡਿੰਗਾਂ ਬਣ ਗਈਆਂ, ਤਾਂ ਕਰਕੇ ਹੋ ਗਿਆ।
ਪਿਛਲੀ ਵਾਰੀ ਆਏ ਉਦੋਂ ਤਾਂ ਲੱਭਦਾ।
ਉਦੋਂ ਲੱਭਦੇ ਸੀ, ਹਾਂ, ਹੁਣ ਨਹੀਂ ਲੱਭਦੇ ਹੈਗੇ। ਦਰਸ਼ਨ ਹੋ ਜਾਂਦੇ ਹੁੰਦੇ ਸੀ, ਪਰ ਹੁਣ ਨਹੀਂ, ਹੁਣ ਤੇ ਇਦਾਂ ਹੀ ਆ।
ਹੁਣ ਏਦਾਂ ਦਰਸ਼ਨ ਕਰੋ ਇਹਦੇ ਵਿੱਚ। ਆਹ ਬੱਸਾਂ ਲੱਗੀਆਂ ਨੇ ਉੱਧਰ ਜਾਣ ਨੂੰ।
ਉਹ ਤਾਂ ਆਟੋ ਦੇ ਜਾਂਦੇ ਆ ਮੇਰੇ ਹਿਸਾਬ ਨਾਲ।
ਨਹੀਂ, ਬੱਸਾਂ ਲੱਗੀਆਂ।
ਹੁਣ ਬੱਸਾਂ ਲੱਗੀਆਂ।
ਆ ਏਦਾਂ ਜਾਂਦੀ ਏਦਾਂ।
ਵੀ ਉਧਰਲੇ ਪਾਸੇ ਉਹ ਖੇਤੀ ਕਰਦੇ ਤੇ
ਖੇਤੀ ਕਰਦੇ ਆ, ਸਾਰਾ ਕੁਝ ਉਹੀ ਆ, ਸੋਦਰ ਲੱਗੇ ਪਾਕਿਸਤਾਨ ਦੇ।
ਉਧਰ ਉਹ ਖੇਤੀ ਕਰਦੇ, ਇੱਧਰ ਇੱਧਰ ਕਰਦੇ ਆ।
ਆਪੋ ਆਪਣੀ ਸੈਂਟਰ ਲਾਈਨ ਤੇ ਲੱਗਾ।
ਤੇ
ਹਾਂਜੀ।
ਵੇਖ ਲੈ ਜੇਲ੍ਹ ਚ ਜਾਣੇ ਤੇ।
ਬਾਕੀ ਰੋਡ ਜਦੋਂ ਖੁੱਲਣਗੇ ਵਪਾਰ, ਉਦੋਂ ਇਹ ਸਿੱਧਾ ਰੋਡ ਨਿਕਲੂਗਾ। ਇਹ ਰੋਡ ਬਣਿਆ ਵਾ ਬਸ, ਜਿੱਦਾਂ ਉਧਰ ਵੀ ਬਣ ਚੁੱਕਾ ਰੋਡ, ਇੱਧਰ ਵੀ ਬਣ ਚੁੱਕਾ, ਉਹ ਸੈਂਟਰ 'ਚ ਗੇਟ ਲੱਗਾ ਵਾ। ਜਦੋਂ ਵਪਾਰ ਖੁੱਲੂਗਾ ਜਾਂ ਜਿਵੇਂ ਗੌਰਮੈਂਟ ਕਰੂਗੀ ਆਪਣੇ ਵੱਲੋਂ ਠੀਕ, ਫਿਰ ਰੋਡ ਚੱਲਿਆ ਕਰੂਗਾ। ਵੈਸੇ ਪਹਿਲਾਂ ਇੱਥੇ ਪਾਰਕਿੰਗ ਹੋ ਜਾਂਦੀ, ਜਿਨ੍ਹਾਂ ਨੇ ਅੱਗੇ ਜਾਣਾ ਤੇ ਉਹਨਾਂ ਦੇ ਰੋਡ ਅਲੱਗ ਬਣੇ ਆ। ਉਹ ਥੱਲੇ ਦੀ ਰੋਡ ਲੱਭਣ ਡਿਆ, ਉਹਨਾਂ ਦਾ ਰੋਡ ਅਲੱਗ, ਸਿੱਧਾ ਨਿਕਲ ਜਾਂਦੇ ਅਗਲੇ ਪਾਸੇ ਪਾਕਿਸਤਾਨ ਵੱਲ ਨੂੰ ਤੇ ਉਸ ਤੋਂ ਬਾਅਦ ਚਲੇ ਜਾਂਦੇ ਦਰਸ਼ਨਾਂ ਵਾਸਤੇ। ਜੇ ਕਿਸੇ ਵੀਰ ਭਰਾ ਨੇ ਪੜ੍ਹਨਾ ਹੋਏ ਤੇ ਪੌਜ਼ ਕਰਕੇ ਪੜ੍ਹ ਸਕਦੇ ਆ। ਪੌਜ਼ ਕਰ ਲਿਓ ਜੇ ਕਿਸੇ ਭੈਣ ਭਰਾ ਨੇ ਪੜ੍ਹਨਾ ਵਾ ਇਤਿਹਾਸ। ਜਿਹੜੇ ਭੈਣ ਭਰਾ ਕਹਿੰਦੇ ਪਾਕਿਸਤਾਨ ਨਹੀਂ ਆਉਂਦੇ, ਲਓ ਆ ਗਏ ਪਾਕਿਸਤਾਨ। ਕੋਈ ਨਹੀਂ, ਕਿਤੇ ਦਰਸ਼ਨ ਕਰਕੇ ਆਵਾਂਗੇ।
ਜੇ ਉਦਾਂ ਨਹੀਂ ਮੈਂ ਜਾਣਾ ਬਸ।
ਕਿਵੇਂ ਦਾ ਲੱਗਾ ਨਵ? ਨਾ, ਇਹ ਨਿਆਣੇ ਪਹਿਲੀ ਵਾਰ ਆਏ ਆ।
ਪੁੱਛਣ ਡਈ ਵੀ ਜੇ ਪਾਕਿਸਤਾਨ ਜਾਣਾ ਹੋਏ ਤੇ ਏਦਾਂ ਹੀ ਜਾ ਸਕਦੇ ਆ? ਮੈਂ ਕਿਹਾ ਵੀਜ਼ਾ ਲੱਗਾ ਹੋਏ ਨਾ, ਉਹ ਜਾ ਸਕਦੇ ਸਿੱਧਾ ਹੀ ਸੜਕੇ ਸੜਕ।
ਵੀਜ਼ਾ ਨਹੀਂ ਹੁੰਦਾ।
ਵੀਜ਼ਾ ਨਹੀਂ, ਉਹ ਜਿਹੜਾ ਪਾਸਪੋਰਟ ਸੱਚ।
ਆਧਾਰ ਕਾਰਡ ਤੇ।
ਨਹੀਂ ਨਹੀਂ, ਪਾਸਪੋਰਟ।
ਪਾਸਪੋਰਟ ਤਾਂ ਲੱਗਦਾ ਹੀ ਆ, ਹਾਂਜੀ।
ਉਹ ਲੈ ਕੇ ਉਹਦੇ ਨਾਲ।
ਹਾਂਜੀ।
ਤੇ ਜੇ ਉਦਾਂ ਜਾਣਾ ਹੋਏ, ਜਿੱਦਾਂ ਕਿ ਕੋਈ ਮਹੀਨੇ ਵਾਸਤੇ ਜਾਂਦਾ, ਤਾਂ ਉਹ ਤੇ ਵੀਜ਼ਾ ਲੱਗਣਾ ਪੈਂਦਾ।
ਉਹ ਤੇ ਵੀਜ਼ਾ, ਹਾਂ, ਉਹਦੇ ਵਾਸਤੇ ਵੀਜ਼ਾ ਅਲੱਗ ਤੋਂ ਲੱਗਦਾ। ਇਹ ਸਿਰਫ ਦਰਸ਼ਨਾਂ ਵਾਸਤੇ, ਸ਼ਾਮਾਂ ਨੂੰ ਘਰ।
ਮਹੀਨੇ ਦਾ।
ਸ਼ਾਮ ਨੂੰ ਥੋੜਾ ਟਾਈਮ ਹੁੰਦਾ ਵਾ, ਉਤੋਂ ਉਦੋਂ ਤੱਕ ਤੁਸੀਂ ਰਹਿ ਸਕਦੇ ਜੇ।
ਸ਼ਾਮ ਨੂੰ ਵਾਪਸ ਰਾਤ ਵੀ ਰਹਿ ਸਕਦੇ ਉੱਥੇ ਨਾ?
ਹਾਂ, ਨਹੀਂ ਨਹੀਂ, ਰਾਤ ਨਹੀਂ, 5 ਵਜੇ ਵਾਪਸੀ, ਉਸ ਤੋਂ ਬਾਅਦ ਘਰ। ਇਹ ਜਿਹੜੇ ਆ ਉਧਰ ਸਟਾਲ ਲੱਗੇ ਆ ਗੁਰਦੁਆਰਾ ਕੀਰਤਪੁਰ ਸਾਹਿਬ, ਕਰਤਾਰਪੁਰ ਸਾਹਿਬ, ਉਧਰ ਦੀ ਵੀਡੀਓ ਜਿਹੜੀ ਚੱਲਦੀ ਰਹਿੰਦੀ ਹੈ।
ਨਾ ਨਾ, ਉਹ ਚਿੱਟੀ ਕੁੱਤੀ ਜਿਹੜੀ ਉਹ ਲੱਗੀ, ਚਿੱਟੀ ਕੁੱਤੀ ਝੰਡਾ ਲੱਗੇਗਾ, ਇਧਰ ਇੰਡੀਆ, ਪਰਲੇ ਪਾਕਿਸਤਾਨ। ਉਹ ਚਿੱਟੀ ਕੁੱਤੀ ਉਹ ਚੱਲਦੀ ਨੇ ਪੁਲ ਨਾਲ ਚੱਲਦੀ ਨਾ ਚਿੱਟੀ ਕੁੱਤੀ।
ਬਾਕੀ ਪਹਿਲਾਂ ਇੱਥੋਂ ਦਿਸਦਾ ਹੁੰਦਾ ਸੀਗਾ ਗੁਰਦੁਆਰਾ ਸਾਹਿਬ, ਗੁੰਬਦ ਦਿਸਦੇ ਸੀ, ਪਰ ਹੁਣ ਨਹੀਂ ਦਿਸਦੇ ਕਿਉਂਕਿ ਹੁਣ ਜਿਹੜਾ
ਜਿਹੜੇ ਆ ਸੋਲਰ
ਉਹ ਰਸਤਾ ਇਹ ਚਿੱਟੀ ਕੁੱਤੀ ਜਿਹੜੀ ਲੱਗੀ ਹੈ, ਆ ਝੰਡਾ ਲੱਗਾ। ਹਾਂ, ਉਹ ਇੰਡੀਆ।
ਇਹ ਆ ਜੀ ਗੁਰਦੁਆਰਾ ਸਾਹਿਬ।
ਪੈ ਗਿਆ ਵਿੱਚ ਵੜ ਕੇ।
ਉਹ ਝੰਡਾ ਪਾਕਿਸਤਾਨ ਦਾ ਨਾ, ਝੰਡਾ ਪਾਕਿਸਤਾਨ ਦਾ।
ਇੱਥੇ ਹੋਣਾ ਕਿਤੇ ਝੰਡਾ ਇਹਨਾਂ ਦਾ ਵੀ।
ਇੰਡੀਆ ਦਾ ਝੰਡਾ, ਇੰਡੀਆ ਦਾ ਝੰਡਾ ਉੱਧਰ। ਉਹ ਜਿਹੜੀ ਚੈੱਕ ਪੋਸਟ ਆ, ਉਹਦੇ ਪਿਛਲੇ ਬੰਨੇ ਗੁੰਬਦ ਲੱਭ ਰਹੇ ਆ, ਉਹ ਗੁਰਦੁਆਰਾ ਕਰਤਾਰਪੁਰ ਸਾਹਿਬ (ਪਾਕਿਸਤਾਨ)। ਫੌਜੀ ਵੀਰ ਨੇ ਦੱਸਿਆ ਵਾ ਵੀ ਇਥੋਂ ਦਰਸ਼ਨ ਹੁੰਦੇ ਆ। ਬਾਕੀ ਅੱਗੇ ਰੁੱਖ ਲੱਗ ਗਏ ਆ, ਤਾਂ ਕਰਕੇ ਥੋੜੇ ਘੱਟ ਦਰਸ਼ਨ ਹੋ ਰਹੇ ਆ, ਨਹੀਂ ਤਾਂ ਪਹਿਲਾਂ ਕਲੀਅਰ ਦਿਸਦੇ ਹੁੰਦੇ ਸੀ ਇੱਥੋਂ। ਤੇ
ਇੱਥੇ ਖਲੋ ਕੇ ਦਿਲ ਨੂੰ ਕਿੰਨਾ।
ਹਾਂਜੀ, ਚਲੋ ਫਾਈਨਲੀ ਬੱਚੇ ਵੀ ਦਰਸ਼ਨ ਕਰ ਲਿਆ ਬੱਚਿਆਂ ਨੇ ਵੀ, ਆਪਾਂ ਵੀ ਬੱਚਿਆਂ ਦੇ ਬਹਾਨੇ ਆ ਗਏ ਆ ਦੋਹਰੇ ਦਰਸ਼ਨ ਕਰ ਆਏ
ਅਸੀਂ ਆਖਣ ਡਏ ਹਾਂ ਵੀ ਸਾਨੂੰ ਘਰੇ ਨਹੀਂ ਹਨਾ ਲੱਭਣਾ, ਪਰ ਉਹ ਫੌਜੀ ਭਾਈ ਨੇ ਦੱਸਤਾ ਵੀ ਸਾਹਮਣੇ ਦਰਸ਼ਨ ਹੋਣ
ਹਾਂ। ਉਹਨਾਂ ਫੌਜੀ ਵੀਰ ਨੇ ਦੱਸਿਆ ਵਾ ਵੀ ਉਹ ਦੇਖਦੇ ਇੱਥੋਂ ਦਰਸ਼ਨ ਹੁੰਦੇ ਆ।
ਦੂਰੋਂ ਦਰਸ਼ਨ ਹੋ ਗਏ ਨੇ।
ਹਾਂ ਹਾਂ।
ਬਾਕੀ ਜਿੱਦਾਂ ਹੁਣ ਦੇਖ ਲਿਆ ਵਾ, ਇੱਥੇ ਆ ਗਏ, ਹੁਣ ਸਾਡਾ ਜੀ ਕਰਦਾ ਵੀ ਅਸੀਂ ਵੀ ਚੱਲੀਏ ਉੱਧਰ, ਪਰ ਹੁਣ ਇਹ ਆ ਵੀ ਇਹਦੇ ਵਾਸਤੇ ਟਾਈਮ ਲੱਗੂਗਾ। ਅਜੇ ਹੁਣ ਥੋੜੀ ਡਾਕੂਮੈਂਟੇਸ਼ਨ ਹੁੰਦੀ ਆ, ਉਸ ਤੋਂ ਬਾਅਦ ਹੀ ਜਿਹੜੀ ਆ ਜਾਵਾਂਗੇ। ਸਾਨੂੰ ਲੱਭ ਰਹੇ ਨਜ਼ਰ ਆ ਰਹੇ ਆ, ਸਾਹਮਣੇ ਜਾ ਰਹੀ ਸੰਗਤ ਇੱਥੋਂ ਦਿਸ ਰਹੀ ਹੈ।
ਸੰਗਤ ਆਉਂਦੀ ਜਾਂਦੀ ਪਤਾ ਲੱਗ ਜਾਂਦਾ।
ਉਹਨਾਂ ਦਾ ਰੋਡ ਅਲੱਗ ਆ, ਉਹਨਾਂ ਦਾ ਸੈਕਸ਼ਨ ਜਿਹੜਾ ਅਲੱਗ ਵਾ। ਇੱਧਰ ਜਿਹੜਾ ਸਾਡਾ, ਜਿਹੜਾ ਇੱਥੇ ਖੜ ਕੇ ਦੇਖਣਾ, ਉਹਨਾਂ ਵਾਸਤੇ ਅਲੱਗ ਜਗ੍ਹਾ ਵਾ। ਜਿਹਨਾਂ ਨੇ ਉੱਧਰ ਜਾਣਾ, ਉਹਨਾਂ ਵਾਸਤੇ ਸਾਰਾ ਸਿਸਟਮ ਅਲੱਗ ਆ, ਉਹਨਾਂ ਵਾਸਤੇ ਰੋਡ ਅਲੱਗ ਆ, ਸਾਰਾ ਟਰਾਂਸਪੋਰਟ, ਜਿਹੜੀ ਟਰਾਂਸਪੋਰਟ ਉਹਨਾਂ ਦੀ ਅਲੱਗ ਹੀ ਆ। ਤੇ ਬਾਕੀ ਚਲੋ ਜਦੋਂ ਇੱਥੇ ਆ ਜਾਂਦੇ ਆ ਆਪਾਂ, ਉੱਧਰੋਂ ਬੱਸਾਂ ਆਉਂਦੀਆਂ ਦਿਸ ਰਹੀਆਂ ਵਾ, ਉੱਧਰੋਂ ਵੀ ਸੰਗਤ ਆ ਰਹੀ ਹੈ, ਇੱਧਰੋਂ ਵੀ ਜਾ ਰਹੀ ਹੈ। ਆਪਣੇ ਮਨ 'ਚ ਵੀ ਹੁੰਦਾ ਵੀ ਆਪਾਂ ਚੱਲੀਏ।
ਮਨ ਜਾਂਦਾ ਛੇਤੀ ਛੇਤੀ ਹੀ ਜਾਈਏ।
ਤੇ ਹੁਣ ਸਾਡੀ ਅਸੀਂ ਇੱਥੇ ਹੀ ਗੱਲ ਕਰ ਰਹੇ ਹਾਂ ਵੀ ਇਕੱਠੇ ਸਾਰੇ ਜਾਣੇ ਸਲਾਹ ਬਣਾਈਏ ਤੇ ਇਕੱਠੇ ਵੇਖਦੇ ਹਾਂ, ਜਿੰਨੀ ਛੇਤੀ ਹੋ ਸਕਿਆ ਆਪਾਂ ਵੀ ਦਰਸ਼ਨ ਕਰਕੇ ਆਈਏ। ਇੱਕ ਮਨ ਦਾ ਚਾਅ, ਮਨ ਦੀ ਰੀਝ ਹੁੰਦੀ ਹੈ। ਸਾਡੇ ਪੁਰਖੇ ਜਿਹੜੇ ਉਹ ਵੀ ਇੱਥੋਂ ਹੀ ਗਏ ਆ, ਉਹਨਾਂ ਦਾ ਵੀ ਜ਼ਿਲ੍ਹਾ ਗੁਰਦਾਸਪੁਰ ਹੀ ਹੁੰਦਾ ਸੀ ਮੇਰੇ ਖਿਆਲ ਉਦੋਂ, ਹਨਾ?
ਗੁਰਦਾਸਪੁਰ ਹੀ।
ਗੁਰਦਾਸਪੁਰ ਜ਼ਿਲ੍ਹਾ ਦਾ ਇਹੀ ਰੋਡ ਹੋਣਾ ਵਾ ਉਸ ਸਮੇਂ ਦਾ, ਤੇ ਇੱਧਰੋਂ ਦੀ ਲੰਘਦੇ ਹੋਣੇ ਆ। ਇਹੀ ਸਾਡਾ ਇੱਥੋਂ ਹੀ ਗਏ ਇਸੇ ਜਗ੍ਹਾ ਤੋਂ ਕਰਤਾਰਪੁਰ ਸਾਹਿਬ। ਦੱਸਦੇ ਹੁੰਦੇ ਬਾਪੂ ਜੀ ਵੀ ਆਪਾਂ ਵੀ ਸਿਆਲਕੋਟ ਕਰਕੇ ਸ਼ਾਇਦ ਜ਼ਿਲ੍ਹਾ ਹੁੰਦਾ ਸੀ।
ਸਿਆਲਕੋਟ ਸ਼ਾਇਦ ਏਦਾਂ ਕਰਕੇ ਜ਼ਿਲ੍ਹਾ ਸ਼ਹਿਰ।
ਬਾਕੀ ਗਨਗਰਾਈਆਂ ਪਿੰਡ ਹੁੰਦਾ ਸੀ ਨਾ, ਗਨਗਰਾਈਆਂ, ਗਨਗਰਾਂ ਪਿੰਡ ਹੁੰਦਾ ਸੀ।
ਗਨ ਕਰੇ।
ਤੇ ਕੋਈ ਨਹੀਂ, ਕਰਦਾ ਵਾ ਦਿਲ ਸਾਡਾ ਵੀ ਆਪਾਂ ਵੀ ਚੱਲੀਏ, ਸਾਡੇ ਪੁਰਖਾਂ ਦੀ ਧਰਤੀ ਆ ਉਹ ਵੀ। ਤੇ ਕੋਈ ਨਹੀਂ, ਕਿਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਤਾਂ ਜ਼ਰੂਰ ਹੋ ਕੇ ਆਵਾਂਗੇ, ਜਾਵਾਂਗੇ, ਦੇਖ ਕੇ ਆਵਾਂਗੇ ਸਾਰਾ ਕੁਝ। ਬਾਕੀ ਚੱਲਦੇ ਆ ਹੁਣ, ਦੇਖ ਲਿਆ ਸਾਰਾ ਕੁਝ ਇੱਥੇ, ਹੁਣ ਚੱਲਦੇ ਆ ਆਪਾਂ ਗੁਰਦੁਆਰਾ ਚੋਲਾ ਸਾਹਿਬ ਨਾ, ਚੋਲਾ ਸਾਹਿਬ ਦੇ ਦਰਸ਼ਨ ਕਰਕੇ ਆਉਂਦੇ ਆ। ਇਹੀ ਰੋਡ ਆ, ਗੁਰੂ ਸਾਹਿਬ ਕਿੰਨੀ ਵਾਰੀ ਲੰਘੇ ਹੋਣਗੇ ਇਹਦੇ, ਗੁਰੂ ਨਾਨਕ ਦੇਵ ਸਾਹਿਬ ਕਰਤਾਰਪੁਰ ਤੋਂ ਡੇਰਾ ਬਾਬਾ ਨਾਨਕ, ਤੇ ਉਹੀ ਰੋਡ ਆ ਸਾਰਾ ਕੁਝ। ਚਲੋ ਚੱਲਦੇ ਆ, ਦੇਖਦੇ ਆ ਜਾ ਕੇ ਗੁਰਦੁਆਰਾ ਸਾਹਿਬ।
ਨਾਬ ਨੂੰ ਪਾ, ਉਹ ਤਿਲਕ ਗਿਆ ਈ।
ਸ਼ਾਵਾ,
ਗੁੱਡ।
ਨਿਆਣੇ ਹੋ ਗਏ ਭਰਤੀ ਨਾ, ਇਹ ਕੀ ਕਰਦੇ ਆ? ਚਲੋ ਕਰੋ ਸਟਾਰਟ।
ਇਹ ਕੀ ਬਣਾਇਆ ਵਾ?
ਹੈ ਸਟੀਅਰਿੰਗ ਨਹੀਂ ਹੈਗਾ।
ਸਟੀਅਰਿੰਗ ਵੀ ਨਹੀਂ ਹੈਗਾ। ਬਹਿ ਜਾਓ ਮਗਰ, ਲੈ ਕੇ ਚੱਲੀਏ ਤੁਹਾਨੂੰ। ਹੈਂ, ਮੈਂ ਕਿਹਾ ਸਵਾਰੀਆਂ ਵੀ ਚਾਹੀਦੀਆਂ ਮਗਰ ਬਹਿਣੀਆਂ ਦੋਵੇਂ ਚਾਚੀ ਸਵਾਰੀਆਂ।
ਪੂਰਾ ਆਇਆ ਸੀ ਵਿੱਚ, ਬੜਾ ਸੋਹਣਾ।
ਸ਼ਰੀ ਨੂੰ ਰੀਝ ਹੀ ਫੌਜੀ ਬਣਦੀ, ਵੇਖੋ ਬਣ ਗਿਆ ਅੱਜ।
ਐਨਕ ਲਾ ਕੇ ਫੋਟੋ ਖਿਚਾ ਏਦਾਂ ਸਰਦਾਰ ਫੌਜੀ।
ਚੱਲ ਹਾਂ, ਹੁਣ ਠੀਕ ਆ, ਹੋ ਗਿਆ ਫਿੱਟ ਪੂਰਾ।
ਬਹੁਤਾ ਮੂੰਹ ਗਾਂਹ ਨਾ ਕਰ, ਥੋੜਾ ਪਿਛਾਂਹ ਕਰ ਏਦਾਂ।
ਚਲੋ ਜੀ, ਹੋ ਗਏ ਦਰਸ਼ਨ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਵੀ, ਤੇ ਚੱਲੇ ਹੁਣ ਗੁਰਦੁਆਰਾ ਚੋਲਾ ਸਾਹਿਬ ਦੇ ਦਰਸ਼ਨ ਕਰਨ। ਬਾਰਡਰ ਦੇ ਉੱਪਰ ਹੀ ਇੱਕ ਗੁਰਦੁਆਰਾ ਸਾਹਿਬ ਉਸਾਰੀ ਅਧੀਨ ਆ, ਪੁਰਾਤਨ ਗੁਰਦੁਆਰਾ ਸਾਹਿਬ ਆ। ਇੱਥੇ ਲੰਗਰ ਚੱਲਦਾ, ਚਾਹ।
ਨਿਆਣੇ ਕਹਿੰਦੇ ਆ ਵੀ ਹੁਣ ਆਈਸਕ੍ਰੀਮ ਖਾਣੀ ਆ। ਮੈਂ ਤਾਂ ਆਖਿਆ ਰੋਹ ਪੀਨੇ ਆ, ਪਰ ਨਿਆਣੇ ਮੰਨੇ ਨਹੀਂ। ਹੈ ਲੈ ਲਓ ਜਿਹੜੀ ਵੀ ਲੈਣੀ ਹੈ ਨਾ। ਕੀ ਹੋਇਆ?
ਨਿਆਣਿਆਂ ਦੇ ਕੱਪੜੇ ਲਪੇੜੇ ਨਹੀਂ, ਚਾਚਾ ਜੀ ਨੇ ਲਪੇੜ ਲਿਆ।
ਚਾਚਾ ਵੀ ਸਾਡਾ ਨਿਆਣਾ ਹੀ ਆ ਕਿ ਹਨਾ ਚਾਚਾ, ਕਿ ਮੈਂ ਵੀ ਨਿਆਣਾ ਹੀ ਆ।
ਕੋਈ ਨਾ ਆਖੇਗਾ ਵੀ ਇਹ ਦਾਦਾ ਪੁੱਤ ਨਹੀਂ।
ਮੰਨਤ ਨੇ ਨਾ ਫੋਟੋ ਵੇਖ ਲਈ ਆਈਸਕ੍ਰੀਮ ਦੀ, ਆਂਦੀ ਆਉਂਦੇ ਆਉਂਦੇ ਨਾ ਆਈਸਕ੍ਰੀਮ ਹੀ ਖਾਣੀ ਆ। ਉਹ ਖਾ ਤੇ ਲਈ, ਹੁਣ ਤੇ ਸਗੋਂ ਸੰਗ ਸੁੱਕ ਗਿਆ। ਅਸੀਂ ਸੋਚਿਆ ਸੀ ਰੋਹ ਪੀਵਾਂਗੇ, ਆਂਦੇ ਨਹੀਂ ਆਈਸਕ੍ਰੀਮ ਖਾਣੀ ਆ। ਹੁਣ ਰੋਹ ਹੋਰ ਕਿਤੇ ਪੀਨੇ ਆ ਜਾ ਕੇ।
ਸਵਾਦ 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 ਬੜਾ ਆਇਆ ਲੱਗੇ ਆਈਸਕ੍ਰੀਮ ਖਾਣ
ਚਾਚੇ ਨੂੰ
ਚਾਚੇ ਦੇ ਪੈਸੇ ਖਰਚਾਤੇ ਆ, ਚਾਚੇ ਦੇ ਪੈਸੇ ਖਰਚਾਤੇ ਮੈਂ।
ਦਾ। ਹੈਂ, ਮੇਰੇ ਪੈਸਿਆਂ ਦੀ ਕੋਈ ਗੱਲ ਨਹੀਂ, ਇਹ ਥਾਂ ਚੱਲ ਜੇ ਆਈਸਕ੍ਰੀਮ। ਨਹੀਂ ਜੋ ਸਾਰੇ ਆਖਣ ਡਏ ਤੇ
ਸਾਰੇ ਆਖਣ ਡੇ ਖਾਣੀ ਆ।
ਸਾਰੇ ਆਖਣ ਡੇ ਹੁਣ ਨਾ ਮੰਨਤ ਦਾ ਲੱਗ ਗਿਆ।
ਹਾਂ ਨਾ ਮਨ ਖਾਣ ਨੂੰ ਸਾਰੇ ਖਾਧੀ ਆ, ਖਾ ਵੀ ਸਾਰੇ ਸਵਾਦ ਨਾਲ ਲਈ।
ਖਾਣ ਨੂੰ ਤਾਂ ਸਾਰੇ ਅੱਗੇ ਹੋਏ ਸੀ ਨਾ, ਸਾਰਿਆਂ ਨੇ ਫੜੀ ਕੋਣ, ਪਰ ਨਾ ਹੁਣ ਮੰਨਤ ਦਾ ਲੱਗ ਗਿਆ।
ਮੈਂ ਤਾਂ ਨਹੀਂ ਫੜੀ, ਮੈਂ ਆਂਦਾ ਪਤਾ ਨਹੀਂ ਖੁੱਲਣੀ ਕਿੱਥੋਂ ਦੀ ਆ।
ਚਲੋ ਉਹ ਹੁਣ ਗੱਡੀ ਵਾਪਸ ਹੋ ਚੱਲੀ ਆ ਤੇ ਹੁਣੇ ਚੱਲੇ ਆ ਗੁਰਦੁਆਰਾ ਸਾਹਿਬ। ਓਏ ਇੱਧਰ ਆ ਜਾਓ। ਆ ਕੀ ਪਾਪਾ?
ਹੁਣ ਚੱਲੇ ਆ ਜੀ ਗੁਰਦੁਆਰਾ ਚੋਲਾ ਸਾਹਿਬ। ਪਹੁੰਚ ਗਏ ਜੀ ਗੁਰਦੁਆਰਾ ਚੋਲਾ ਸਾਹਿਬ।
ਤੇਰਾ ਸਮਾਨ ਲੈਣ ਵਾਲਾ। ਹਾਂ, ਤੇਰੇ ਪੈਰ ਵਾਸਤੇ।
ਇਹ ਨੇ ਜੀ ਗੁਰੂ ਨਾਨਕ ਸਾਹਿਬ ਦੇ ਪਵਿੱਤਰ ਅੰਗਾਂ ਦੇ ਬਸਤਰ ਚੋਲਾ ਸਾਹਿਬ ਅਤੇ ਬੇਬੇ ਨਾਨਕੀ ਜੀ ਦਾ ਆਪਣੇ ਹੱਥਾਂ ਦਾ ਕੱਢਿਆ ਹੋਇਆ ਰੁਮਾਲ। ਇਸ ਗੁਰਦੁਆਰਾ ਸਾਹਿਬ ਵਿੱਚ ਇਹ ਦਰਸ਼ਨਾਂ ਲਈ ਸਾਂਭ ਕੇ ਰੱਖੇ ਹੋਏ ਨੇ। ਹਰੇਕ ਸਾਲ ਜਿਹੜਾ ਸੰਗ ਦਾ ਮੇਲਾ ਆਉਂਦਾ ਵਾ, ਉਹ ਇਹਨਾਂ ਚੋਲਾ ਸਾਹਿਬ ਦੇ ਦਰਸ਼ਨਾਂ ਵਾਸਤੇ ਆਉਂਦਾ ਅਤੇ ਬੜਾ ਭਾਰੀ ਇਕੱਠ ਹੁੰਦਾ ਵਾ।
ਬਖਸ਼ੋ ਗੁਰੂ ਪਾਤਸ਼ਾਹ, ਬੱਚੇ ਦੀ ਲੰਮੀਆਂ ਉਮਰਾਂ ਬਖਸ਼ਿਓ ਜੀ। ਆਈਆਂ ਹੋਈਆਂ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਿਓ, ਨਿਤਨੇਮ ਦੀਆਂ ਦਾਤਾਂ ਬਖਸ਼ਿਓ, ਅੰਮ੍ਰਿਤ ਵੇਲੇ ਤੇ ਜਾਗਣਾ।
ਮੰਨੋ ਤੁਹਾਨੂੰ ਪੁੱਛਣ ਦੀ ਜੇ ਕੋਈ ਪਸੰਦ ਆ ਤਾਂ ਲੈ ਲਓ, ਨਹੀਂ ਤੇ
ਮੰਨਤ, ਕੀ ਲੈਣਾ ਵਾ ਹੈ?
ਕੁਛ ਨਹੀਂ, ਤਾਂ ਵੇਖਣਾ ਹੀ ਆ। ਕਿੱਡੇ ਸੋਹਣੇ ਲੱਗਦੀਆਂ ਦੁਕਾਨਾਂ ਸਬਜ਼ੀਆਂ।
ਸ਼ੈਰੀ ਕਿੱਥੇ ਗਿਆ? ਸੱਚ ਨਹੀਂ ਕੋਈ ਪਸੰਦ ਆਇਆ?
ਮੰਨਤ, ਕੀ ਲਿਆ ਵਾ?
ਕੀ ਲਿਆ ਮੰਨਤ? ਚਲ ਆਹ ਠੀਕ ਆ, ਨਾਲੇ ਨਿਸ਼ਾਨੀ ਰਹੂਗੀ,
ਮੰਨਤ ਨੂੰ ਆਖਣ ਡਈ ਆ ਕੁਛ ਲੈ ਜਾ, ਕਲਿੱਪ ਛਲਿੱਪਾਂ ਦੀ ਕੁਛ ਨੀ ਲੈਣਾ।
ਨਿਸ਼ਾਨੀ ਰਹੂਗੀ ਨਾਲੇ। ਚਲੋ।
ਨਵ ਨੇ ਆ ਲੈ ਲਿਆ ਸ਼ੀਸ਼ਾ, ਉਹਨੂੰ ਏਦਾਂ ਖੋਲ ਕੇ।
ਹਾਂ, ਚਲੋ ਚੱਲਦੇ ਆਂ ਦੂਸਰੇ ਗੁਰਦੁਆਰਾ ਸਾਹਿਬ ਹੁਣ।
ਪਹੁੰਚ ਗਏ ਜੀ ਦੂਸਰੇ ਗੁਰਦੁਆਰਾ ਸਾਹਿਬ, ਗੁਰਦੁਆਰਾ ਦਰਬਾਰ ਸਾਹਿਬ। ਇਹ ਹੈ ਜੀ ਪੁਰਾਤਨ ਖੂਹ ਗੁਰੂ ਨਾਨਕ ਸਾਹਿਬ ਦੇ ਟਾਈਮ ਦਾ ਅਤੇ ਅੱਜ ਵੀ ਉਸੇ ਤਰ੍ਹਾਂ ਚੱਲਦੀ ਹਾਲਤ ਵਿੱਚ ਹੈ।
ਇਹਨਾਂ ਨੂੰ ਕਿੰਨਾ ਪਾਣੀ ਹੈ।
ਇਹ ਪਹਿਲਾਂ ਪਹਿਲਾਂ ਏਦਾਂ ਨਹੀਂ ਹੁੰਦਾ ਸੀ। ਆਹ ਖੂਹ ਦੀਆਂ ਟਿੰਡਾਂ ਜਿਨ੍ਹਾਂ ਨੂੰ ਬੋਲਦੇ ਆ।
ਇਹ ਚਾਚਾ ਜੀ ਹੁਣਾਂ ਦੇ ਰਿਸ਼ਤੇਦਾਰ ਆ, ਇਹ ਵੀ ਦਰਸ਼ਨ ਦੀਦਾਰੇ ਕਰਨ ਆਏ ਸੀ।
ਪਹਿਲੇ ਨੰਬਰ ਤੇ ਟੱਕਰੇ ਹੋਏ ਸੀ ਜਦੋਂ ਅਸੀਂ ਸ਼ੁਰੂਆਤ ਹੀ ਕਰਨ ਲੱਗੇ, ਗਲੀ 'ਚ ਵੜਨ ਹੀ ਲੱਗੇ, ਉਸ ਤੋਂ ਬਾਅਦ ਤਿੰਨ ਚਾਰ ਵਾਰੀ ਨਾ ਟੱਕਰੇ ਹੋਏ।
ਆਹ ਸਾਡਾ ਟਿੱਡੂ ਆਇਆ ਇਟਲੀ ਤੋਂ, ਇਹ ਮੱਥਾ ਟੇਕਣ ਡਿਆ ਹੁਣ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਨਹੀਂ, ਖੂਹ ਤਾਂ ਬੜੇ ਹੁੰਦੇ ਆ, ਪਰ ਇਹ
ਇੱਧਰ ਇਹ ਇਲਾਕੇ 'ਚ ਪਾਣੀ ਉੱਤੇ ਆ ਨਾ।
ਨਹੀਂ ਹੈ ਨਾ, ਕਿੰਨਾ ਕੁ ਇਹ ਇਹਨਾਂ ਇਹਨਾਂ ਕੁੱਪੀਆਂ 'ਚ ਇੱਕ ਬੰਨੇ ਪਾਣੀ ਭਰੀ ਜਾਂਦਾ ਵਾ, ਇੱਕ ਬੰਨੇ ਏਦਾਂ ਮੂਧਾ ਹੋਈ ਜਾਂਦਾ, ਇੱਕ ਬੰਨੇ ਭਰੀ ਜਾਂਦਾ। ਖੂਹ ਆ, ਪਾਣੀ ਉੱਤੇ ਹੀ ਉਹ ਕਿੱਦਾਂ ਪਹਿਲਾਂ ਪੁਰਾਣੇ ਸਮੇਂ 'ਚ ਖੂਹ ਫੇਰਦੇ।
ਇਹ ਪੁਰਾਤਨ ਵਿਰਸਾ, ਪਹਿਲੇ ਟਾਈਮਾਂ ਦਾ ਸਿੰਚਾਈ ਦਾ ਸਾਧਨ ਇਹ ਹੁੰਦਾ ਸੀ। ਹਾਂਜੀ ਹਾਂਜੀ, ਇਹ ਪਾਣੀ ਉੱਥੋਂ ਨਿਕਲਦਾ ਨਾ, ਇਹ ਠੰਡਾ ਪਾਣੀ ਜਿਹੜਾ ਖੂਹ ਦਾ ਵਾ, ਇਹਦੇ ਵਿੱਚ ਆ ਰਿਹਾ।
ਇਹ ਆ ਜੀ ਇਸ ਅਸਥਾਨ ਦਾ ਸਾਰੇ ਦਾ ਸਾਰਾ ਇਤਿਹਾਸ। ਜਿਸ ਵੀ ਭੈਣ ਭਰਾ ਨੇ ਇਤਿਹਾਸ ਪੜ੍ਹਨਾ ਹੋਵੇ, ਉਹ ਵੀਡੀਓ ਨੂੰ ਰੋਕ ਕੇ, ਵੀਡੀਓ ਨੂੰ ਪਾਊਜ਼ ਕਰਕੇ ਇਤਿਹਾਸ ਪੜ੍ਹ ਸਕਦਾ।
ਇਹ ਹੈ ਜੀ ਬਾਜ਼ਾਰ ਗੁਰਦੁਆਰੇ ਦੇ ਸਾਹਮਣੇ।
ਫੁੱਲਾਂ ਦੀ ਧਿਆਨ ਚਾਚਾ ਜਾਂਦਾ, ਸਾਰਾ ਘਰ ਤੇ ਭਰਿਆ ਵਾ, ਹੋਰ ਫੁੱਲ ਕਿੰਨੇ ਕੁ ਵੇਖੀ ਜਾਣੇ।
ਪਾਰਕ ਬੜੀ ਸੋਹਣੀ ਹੈ ਨਾ?
ਮੈਂ ਜਿੱਥੇ ਵੇਖੀਏ ਧਿਆਨ ਫੁੱਲਾਂ ਵੱਲ ਹੀ ਹੁੰਦਾ
ਲੱਗਦੇ ਸੋਹਣੇ ਨਾ, ਲੱਗਣ ਹੀ ਸੋਹਣੇ ਡੇ।
ਹੈ। ਆਹੋ, ਇਹ ਸਾਰੇ
ਪਾਰਕ ਹੈ ਹੀ ਸੋਹਣੀ ਹੈ।
ਨਹੀਂ, ਆਹ ਵਾਜਿਆਂ ਵਾਲੇ ਫੁੱਲ ਵੀ ਹੁੰਦੇ।
ਇੱਧਰ ਹੀ ਹੈ ਲੰਗਰ ਵੀ।
2 3।
ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ, ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਚੋਲਾ ਸਾਹਿਬ ਤੇ ਬਾਰਡਰ ਦੇ ਵੀ ਦਰਸ਼ਨ ਕਰ ਆਏ ਉੱਥੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਵੀ। ਤੇ ਹੁਣ ਸਮਾਪਤੀ ਕਰਨ ਲੱਗੇ ਆ, ਹੁਣ ਚੱਲੇ ਆ ਘਰ। ਤੇ ਇਦਾਂ ਹੀ ਫੇਰ ਕਿਤੇ ਨਾ ਕਿਤੇ ਜਾਵਾਂਗੇ ਕਿਸੇ ਨਾ ਕਿਸੇ ਗੁਰਦੁਆਰਾ ਸਾਹਿਬਾਨ, ਜਦੋਂ ਬੱਚਿਆਂ ਨੂੰ ਛੁੱਟੀਆਂ ਹੋਣਗੀਆਂ ਜਾਂ ਕੰਮ ਤੋਂ ਛੁੱਟੀ ਹੋਏਗੀ, ਤੇ ਫਿਰ ਅਸੀਂ ਵੀ ਦਰਸ਼ਨ ਕਰਾਂਗੇ, ਨਾਲ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ। ਤੇ ਹੁਣ ਬਸ ਅੱਜ ਦਾ ਵਲੋਗ ਵਿੱਚ ਇੰਨਾ ਹੀ ਸੀਗਾ ਤੇ ਚਲੋ ਚੱਲਦੇ ਹਾਂ ਹੁਣ ਘਰ। ਬਾਕੀ ਤੁਸੀਂ ਦੱਸਿਓ ਵੀ ਕਿਵੇਂ ਦਾ ਲੱਗਾ ਦਰਸ਼ਨ ਕਰਕੇ। ਜਿਹੜਾ ਸੰਗ ਸਾਡੇ ਲਾਗੋਂ ਦੀ ਲੰਘਦਾ ਵਾ, ਉਹ ਇੱਥੇ ਹੀ ਦਰਸ਼ਨ ਕਰਨ ਆਉਂਦਾ ਅੱਜ ਗੁਰਦੁਆਰਾ ਚੋਲਾ ਸਾਹਿਬ ਦੇ। ਤੇ ਮੈਂ ਪਹਿਲੀ ਵਾਰ ਆਏ ਤੁਸੀਂ ਇਹ ਦੂਜੀ ਵਾਰ ਆਏ ਆ?
ਹਾਂਜੀ, ਦੂਸਰੀ ਵਾਰ ਆਏ ਹਾਂ।
ਮੈਂ ਦੋ ਤਿੰਨ ਵਾਰੀ ਹੋ ਚੁੱਕਾ ਪਹਿਲਾਂ ਇੱਥੋਂ। ਬੱਚੇ ਜਿਹੜੇ ਸਾਡੇ ਉਹ ਪਹਿਲੀ ਵਾਰੀ ਆਏ ਆ।
ਨਹੀਂ, ਇਸ ਗੁਰਦੁਆਰੇ ਚ ਪਹਿਲੀ ਵਾਰ ਆਏ ਹਾਂ।
ਹਾਂ,
ਹਾਂ, ਦੂਸਰੇ ਚੋਲਾ ਸਾਹਿਬ ਆਏ ਹਾਂ ਇੱਕ ਵਾਰੀ ਗੁਰਦੁਆਰੇ।
ਬਾਕੀ ਬੱਚੇ ਜਿਹੜੇ ਉਹ ਪਹਿਲੀ ਵਾਰੀ ਆਏ ਆ, ਬਾਰਡਰ ਤੇ ਵੀ ਪਹਿਲੀ ਵਾਰੀ ਗਏ ਆ ਗੁਰਦੁਆਰਾ ਕਰਤਾਰਪੁਰ ਸਾਹਿਬ ਵੀ। ਤੇ ਚਲੋ ਜਿਵੇਂ ਜਿਵੇਂ ਅੱਗੇ ਗੁਰੂ ਸਾਹਿਬ ਦਾ ਹੁਕਮ ਹੋਏਗਾ ਤੇ ਉਦੋਂ ਤੋਂ ਹੀ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ, ਨਾਲ ਹੀ ਤੁਹਾਨੂੰ ਕਰਾਵਾਂਗੇ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।